ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ ਜੀ। ਅੱਜ ਮੌਸਮ ਕੁਛ ਠੰਡਾ ਆ ਅੱਗੇ ਨਾਲੋਂ, ਕਿਉਂਕਿ ਅੱਜ ਰਾਤੀ ਬਹੁਤ ਤੇਜ਼ ਹਨੇਰੀ ਤੇ ਮੀਂਹ ਆਇਆ ਸੀ। ਹਨੇਰੀ ਦੇ ਕਰਕੇ ਬਹੁਤ ਖਲਾਰਾ ਪਿਆ ਹੋਇਆ ਇੱਥੇ, ਦੇਖੋ। ਪਰ ਸਵੇਰੇ ਉੱਠਦੇ ਮੇਰੇ ਤੋਂ ਪਹਿਲਾਂ ਹੀ ਮੰਮੀ ਨੇ ਇੱਥੇ ਦੇਖੋ ਸਾਰੀ ਸਫਾਈ ਕਰ ਦਿੱਤੀ ਆ। ਅੰਦਰ ਹੁਣ ਮੈਂ ਕਰੂੰਗੀ ਸਾਰੀ ਸਫਾਈ। ਅਰਮਾਨ ਸਕੂਲ ਜਾਣ ਲਈ ਤਿਆਰ। ਅੱਜ ਕੀ ਬਣ ਰਿਹਾ ਹੈ ਜੀ? ਹੁਣ ਜਿੱਦਣ ਦੀ ਗਰਮੀ ਹੁੰਦੀ ਆ, ਮੰਮੀ ਸਵੇਰੇ ਸਵੇਰੇ ਹੀ ਸਾਰਾ ਕੁਝ ਬਣਾ ਕੇ ਤਿਆਰ ਕਰ ਲੈਂਦੇ ਆ।
ਸਵੇਰੇ ਸਵੇਰੇ ਪਹਿਲਾਂ ਖਲਾਰਾ
ਸ਼ਾਮ ਨੂੰ ਗਰਮੀ ਹੁੰਦੀ ਆ।
ਹਨੇਰੀ ਬਹੁਤ ਸੀ, ਬਾਹਰ ਪੋਚਾ ਪਾਚਾ ਲਾਇਆ, ਸਫਾਈ ਕੀਤੀ, ਫਿਰ ਦਾਲ ਸਬਜ਼ੀ ਦੀ ਤਿਆਰੀ। ਅੱਜ ਉਹੀ ਸਾਡੀ ਫੇਮਸ ਸਬਜ਼ੀ, ਵੈਸੇ ਬਹੁਤ ਦਿਨਾਂ ਬਾਅਦ ਬਣਾਉਣ ਲੱਗੇ ਆ ਕੜ੍ਹੀ। ਤੇ
ਕੜ੍ਹੀ ਪਕੌੜਾ ਬਣਦਾ ਪਿਆ ਆ।
ਕੜ੍ਹੀ ਰਿੱਝਦੀ ਆ, ਫਿਰ ਅਰਮਾਨ ਨੇ ਲੰਚ ਵੀ ਲਿਜਾਣਾ ਹੁੰਦਾ ਆ। ਹਾਂਜੀ ਹਾਂਜੀ, ਤਿਆਰ ਆ, ਤਿਆਰ ਆ।
ਕੀ ਤਿਆਰ ਆ?
ਸਪੈਸ਼ਲ ਡਰਿੰਕ ਸਵੇਰ ਦੀ। ਇਹ ਮੈਂ ਜਿੱਦਾਂ ਦੀਆਂ ਗਰਮੀਆਂ ਹੋਈਆਂ, ਸਵੇਰ ਦਾ ਜਿਹੜਾ ਤਾਜ਼ਾ ਦੁੱਧ ਹੁੰਦਾ ਆ, ਤਾਜ਼ਾ ਚੋ ਕੇ, ਰਾਤ ਦਾ ਨਹੀਂ ਰੱਖੀਦਾ। ਤੇ ਵੈਸੇ ਵੀ ਅੱਗੇ ਅਸੀਂ ਰਾਤ ਦਾ ਦੁੱਧ, ਜਿੱਦਾਂ ਮੁੰਡਾ ਸਾਡੇ ਦੁੱਧ ਲੈਣ ਆਉਂਦਾ ਹੈ ਮਨਪ੍ਰੀਤ, ਉਹਨੂੰ ਰਾਤ ਦਾ ਰੱਖ ਕੇ ਸਵੇਰ ਦਾ ਸਵੇਰ ਨੂੰ ਪਾ ਦਈਦਾ ਸੀਗਾ ਉਹਨੂੰ। ਤੇ ਫਿਰ ਹੁਣ ਗਰਮੀ ਹੋ ਗਈ ਆ ਤੇ ਹੁਣ ਸ਼ਾਮ ਨੂੰ ਲੈ ਜਾਂਦਾ ਆ। ਤੇ ਅਸੀਂ ਸਵੇਰ ਦਾ ਤਾਜ਼ਾ ਦੁੱਧ ਹੀ ਵਰਤੀਦਾ ਆ। ਤੇ ਆਹ ਮੈਂ ਕਤੀਰਾ ਗੂੰਦ ਭਿੰਤਾ। ਵੈਸੇ ਬਹੁਤ ਪੁਰਾਣੀ ਡਰਿੰਕ ਆ। ਜਦੋਂ ਆਪਾਂ ਛੋਟੇ ਛੋਟੇ, ਸਾਡੀਆਂ ਨਾਨੀਆਂ ਦਾਦੀਆਂ ਨਾ ਭੇਂ ਕੇ ਸ਼ੱਕਰ ਪਾ ਕੇ ਖਾਂਦੇ ਹੁੰਦੇ ਸੀਗੇ, ਇਹਨਾਂ ਫਿਰ ਲੂ ਨਹੀਂ ਲੱਗਦੀ ਹੈਗੀ। ਤੇ ਹੁਣ ਅਸੀਂ ਨਵੇਂ ਤਰੀਕੇ ਨਾਲ ਇਹਨੂੰ ਪੀਂਦੇ ਆ। ਆਹ ਕਤੀਰਾ ਗੂੰਦ ਭਿੰਤਾ ਸੀ ਤੇ ਸਵੇਰੇ ਮੈਂ ਇਹਦੇ ਵਿੱਚ ਰੂਹ ਅਫਜ਼ਾ ਪਾ ਲਿਆ। ਤੇ ਤੁਹਾਡੀ ਖਾਹਿਸ਼ ਆ, ਜੇ ਤੁਸੀਂ ਮਿੱਠਾ ਪਾਉਣਾ ਪਾ ਸਕਦੇ ਆ, ਪਰ ਮੈਂ ਮਿੱਠਾ ਘੱਟ ਈ ਪੀਂਦੀ ਆ। ਤੇ ਪਾਪਾ ਪੱਠੇ ਵੱਢਦੇ, ਉਹਨਾਂ ਨੂੰ ਵੀ ਦੇ ਦਿਓ।
ਪਾਪਾ ਪਸ਼ੂ ਨੂੰ ਪਾਣੀ ਪਿਲਾਉਂਦੇ ਆ।
ਪਾਣੀ ਪਿਲਾਉਂਦੇ ਆ ਤੇ ਉਹਨਾਂ ਨੂੰ ਫੜਾਈ ਜਾ ਨਾ। ਅਰਮਾਨਦੀਪ ਲੈ।
ਆਹ ਨਹੀਂ, ਜਿਹੜਾ ਕੱਲ
ਕੱਲ ਵਾਲਾ ਹੀ ਆ, ਕੱਲ ਕੌਲੀ ਚ ਪਾ ਕੇ ਦਿੱਤਾ ਸੀ ਤੇ ਗਲਾਸੀ ਚ ਦਿੱਤਾ। ਯੰਮੀ।
ਅੱਜ ਅਸੀਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਜਾ ਰਹੇ ਆ, ਕਿਉਂਕਿ ਗਰਮੀ ਕਰਕੇ ਸਾਡਾ ਟਾਈਮ ਹੀ ਨਹੀਂ ਲੱਗਦਾ ਸੀ। ਪਾਪਾ ਨੇ ਕਿਹਾ ਵਾ?
ਪਾਪਾ ਨੇ ਕਿਹਾ ਤੂੰ ਵੀ ਪੀ ਲਾ।
ਇੱਕ ਹੋਰ ਮੈਂ ਗੱਲ ਦੱਸਦੀ ਆ। ਮੈਂ ਦੇਖੋ ਫਿੱਕਾ, ਇਹ ਤੋਂ ਮਿੱਠੇ ਤੋਂ ਯਾਦ ਆਇਆ, ਮੈਂ ਨਾ 5-6 ਸਾਲ ਹੋ ਗਏ ਬਿਲਕੁਲ ਫਿੱਕੀ ਚਾਹ ਪੀਂਦੀ ਆ, ਮਿੱਠਾ ਬਿਲਕੁਲ ਨਹੀਂ ਪੀਂਦੀ। ਤੇ ਰੋਟੀ ਕਦੀ ਕਤਾਈ, ਜਾਣੀ ਜਿੱਦਾਂ ਚਾਹ ਨਾ ਖਾਣੀ ਹੋਵੇ ਫੇਰ ਮੱਖਣੀ ਮੁੱਖਣੀ ਰੱਖ ਕੇ ਖਾ ਲੈਂਦੀ, ਵੈਸੇ ਰੋਟੀ ਸੁੱਕੀ ਖਾਂਦੀ ਆ। ਮੈਨੂੰ ਨਾ ਸਾਲ ਤੋਂ ਉੱਤੇ ਹੋ ਗਿਆ, ਸਾਡੇ ਇੱਥੇ ਸਲੋਕ ਲੱਗਦੇ ਆ ਬਾਬੇ ਜੱਟ ਦੇ, ਕਿਸੇ ਵੇਲੇ ਇੱਥੇ ਜਾਵਾਂਗੇ, ਵੀਡੀਓ ਬਣਾਵਾਂਗੇ। ਉਹ ਨਾ ਕੁਦਰਤੀ ਮੈਨੂੰ ਕੁਛ ਨਹੀਂ ਮੇਰੇ ਕੰਨੀਂ ਪੈਂਦਾ ਸਲੋਕ। ਮੈਂ ਸਵੇਰ ਨੂੰ ਚਾਹ ਪੀਣ ਜਾਂ ਬਹਿਨੀ ਆ ਨਾ ਹਨੇਰੇ ਹੀ, ਉਸੇ ਲੱਗੇ ਹੁੰਦੇ ਆ ਉਹ, ਜਿੱਦਾਂ ਪਤਾ ਨਹੀਂ ਮੈਨੂੰ ਅਲਰਟ ਕਰਦੇ ਆ। ਉਹ ਇੱਕੋ ਸਲੋਕ ਮੇਰੇ ਕੰਨੀਂ ਪੈਂਦਾ। ਉਹ ਕਹਿੰਦੇ ਆ, "ਜਿਨ੍ਹਾਂ ਨੇ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ।" ਹਾਏ, ਮੈਂ ਕਿਹਾ ਮੈਨੂੰ ਬਾਬਾ ਜੀ ਮੈਨੂੰ ਸੁਣਾਉਂਦੇ ਆ ਤੇ ਅਲਰਟ ਕਰਦੇ ਆ। ਆਪਣੇ 'ਚ ਤਾਂ ਬਥੇਰਾ ਪਰਹੇਜ਼ ਕਰੀਦਾ ਆ। ਮੈਨੂੰ ਆਪਣੇ, ਮੈਂ ਨਾ ਅਸੀਂ ਉੱਧਰ ਰਹਿੰਦੇ ਸੀ, ਮੈਂ ਪਸ਼ੂ ਚੋ ਕੇ ਜਾਣਾ ਰਾਹ ਦੇ ਵਿੱਚੋਂ, ਉਦੋਂ ਵੀ ਇਹ ਸ਼ਲੋਕ ਮੇਰੇ ਕੰਨਾਂ 'ਚ ਪੈਂਦੇ ਹੁੰਦੇ ਸੀ। ਹੁਣ ਹੋਰ ਅੱਗੇ ਪਿੱਛੇ ਕੁਛ ਨਹੀਂ ਮੇਰੇ ਕੰਨੀਂ ਪੈਂਦਾ, ਇਹੀ ਸ਼ਲੋਕ ਮੇਰੇ ਕੰਨਾਂ 'ਚ ਪੈਂਦਾ ਆ।
ਫਿਰ ਤੁਸੀਂ ਅਮਲ ਕਰੋ ਉੱਤੇ।
ਅਮਲ ਮੈਂ ਕਰਦੀ ਆ। ਤੇ ਆ ਲਓ ਜੀ, ਪਾਪਾ ਨੂੰ ਵੀ ਦਿਓ। ਬਹਿ ਕੇ ਪੀਣਾ ਇੱਥੇ।